ਲੋਕ ਸਭਾ ਚੋਣਾਂ ਆਪਣੇ ਆਖਰੀ ਪੜਾਅ ਦੇ ਵਿੱਚ ਆ ਚੁੱਕੀਆਂ ਹਨ, ਜਿਸ ਦੇ ਚੱਲਦੇ ਹੋਏ ਪੰਜਾਬ ਦੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਕੱਲ੍ਹ Hoshiarpur ਵਿਖੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਮੁੱਖ ਮੰਤਰੀ ਦਿੱਲੀ Arvind Kejriwal ਖਾਸ ਤੌਰ ਤੇ Road Show ਕਰਨ ਜਾ ਰਹੇ ਹਨ, ਜਿਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਮੰਤਰੀ Bram Shankar Jimpa।
ਦੇ ਚੱਲਦੇ ਹੋਏ ਕੱਲ੍ਹ ਮੁੱਖ ਮੰਤਰੀ Bhagwant Mann ਜੀ ਤੇ ਮੁੱਖ ਮੰਤਰੀ Arvind Kejriwal ਜੀ Hoshiarpur ਆ ਰਹੇ, ਉਸ ਦੇ ਬਾਰੇ ਸਰ ਜਾਣਕਾਰੀ ਦਿਓ।
ਕੱਲ੍ਹ ਬਹੁਤ ਹੀ ਮਾਨਯੋਗ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਸਾਹਿਬ ਔਰ ਬਹੁਤ ਹੀ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ Bhagwant Mann ਜੀ ਤਕਰੀਬਨ 2:30 ਵਜੇ ਦੇ ਕਰੀਬ ਪੁਰਾਣੀ ਸਬਜ਼ੀ ਮੰਡੀ, ਸ਼੍ਰੀ ਵਾਲਮੀਕੀ ਚੌਂਕ ਤੋਂ, ਮਹਰਸ਼ੀ ਵਾਲਮੀਕੀ ਚੌਂਕ ਚੋਂ ਕੰਦੀ ਪਹਿਲਵਾਨ ਦੇ ਹੱਟੀ ਦੇ ਕੋਲੋਂ ਉੱਥੋਂ ਸਾਰੇ ਸਾਥੀਆਂ ਨੇ ਉੱਥੋਂ ਇਕੱਠੇ ਹੋਣਾ ਹੈ। ਆਪਾਂ ਉੱਥੋਂ ਚੱਲ ਕੇ ਸਾਰੇ ਸਾਥੀ ਜਿਹੜੇ ਆ, ਇਹ ਉਹਨਾਂ ਦੇ ਮੇਰੇ ਸ਼ਹਿਰ ਵਾਸੀਆਂ ਨੂੰ ਮੈਂ ਤੁਹਾਡੇ ਵੱਲੋਂ ਪ੍ਰਾਰਥਨਾ ਕਰਦਾ ਵੀ ਸਾਰੇ ਉੱਥੋਂ ਚੱਲ ਕੇ ਆਪਣੇ ਬੜੇ ਲੀਡਰਾਂ ਦੇ ਵਿਚਾਰ ਵੀ ਸੁਣਨ ਔਰ ਨਾਲ ਨਾਲ ਘੰਟਾ ਘਰ ਤੱਕ ਸ਼ੋਭਾ ਯਾਤਰਾ, Road Show ਦੀ ਸ਼ੋਭਾ ਨੂੰ ਵਧਾਉਣ।
ਤੇ ਸਰ, ਕਿੰਨਾ ਕੁ ਇਕੱਠ ਹੋਣ ਦੀ ਤੁਹਾਨੂੰ ਉਮੀਦ ਹੈ, ਕਿਉਂਕਿ ਦੋ ਮੁੱਖ ਮੰਤਰੀ ਪਹਿਲੀ ਵਾਰ ਇਕੱਠੇ ਹੋ ਕੇ ਇਸ ਸ਼ੋਅ ਦੇ ਇੱਥੇ ਆ ਰਹੇ ਨੇ, Road Show ਕਰ ਰਹੇ ਨੇ?
ਦੇਖੋ, ਬਹੁਤ ਹੀ ਲੋਕ ਪਿਆਰ ਕਰਦੇ ਆ ਮਾਨਯੋਗ ਮੁੱਖ ਮੰਤਰੀ Bhagwant Mann ਜੀ ਨਾਲ ਔਰ Arvind Kejriwal ਜੀ ਨਾਲ, ਔਰ ਹੋਰ ਵੀ ਸਾਡੇ ਵਰਿਸ਼ਠ ਲੀਡਰ ਡਾਕਟਰ ਸੰਦੀਪ ਪਾਠਕ ਜੀ ਵੀ ਨਾਲ ਆਊਗੇ। ਸੋ ਮੇਰੇ ਲਿਹਾਜ਼ ਨਾਲ ਤਕਰੀਬਨ 20,000 ਦੇ ਕਰੀਬ ਲੋਕ ਜਿਹੜੇ ਹੈ ਉੱਥੋਂ ਚੱਲ ਕੇ ਘੰਟਾ ਘਰ ਤੱਕ ਉੱਥੇ Road Show 'ਚ ਜਾਊਗੇ।
ਤੇ ਸਰ, ਅੰਦਾਜ਼ਾ ਟਾਈਮਿੰਗ ਜੋ ਲੋਕਾਂ ਨੂੰ ਇਕੱਠੇ ਹੋਣ ਦਾ ਉੱਥੇ, ਕਿਉਂਕਿ ਗਰਮੀ ਦਾ ਮੌਸਮ ਹੈ, ਕਿੰਨੇ ਵਜੇ ਤੱਕ ਉੱਥੇ ਪਹੁੰਚਣ
ਮੇਰੀ ਲੋਕਾਂ ਨੂੰ ਗੁਜ਼ਾਰਿਸ਼ ਹੈ ਵੀ ਤਕਰੀਬਨ 2:30 ਵਜੇ ਦੇ ਕਰੀਬ, 2:30 ਔਰ 3 ਵਜੇ ਦੇ ਕਰੀਬ ਕਰੀਬ ਉੱਥੇ ਜ਼ਰੂਰ ਇਕੱਠੇ ਹੋ ਜਾਣ, ਤਾਂ ਕਿ ਐਗਜ਼ੈਕਟ ਜਿਹੜਾ ਹੈ ਟਾਈਮ ਜ਼ਿਆਦਾ ਲੇਟ ਨਹੀਂ ਹੋਣਾ। 3, 3:15 ਵਜੇ ਦੇ ਕਰੀਬ ਜਿਹੜਾ Road Show proper ਸ਼ੁਰੂ ਹੋ ਜਾਣਾ।
ਤੇ ਸਰ, ਸਾਨੂੰ ਭਾਸ਼ਣ ਵੀ ਸੁਣਨ ਨੂੰ ਮਿਲੇਗਾ ਦੋਨੋਂ ਮੁੱਖ ਮੰਤਰੀ ਦਾ, ਆਪਣੇ ਵਿਚਾਰ ਦੇਣਗੇ ਸਾਨੂੰ?
ਹਾਂ, ਡੈਫੀਨੇਟਲੀ ਹੈ ਵੀ ਦੋਨੋਂ ਮੁੱਖ ਮੰਤਰੀ ਆਪਣੀ ਪਾਰਟੀ ਦਾ ਏਜੰਡਾ, ਜੋ ਪੰਜਾਬ ਦੇ ਵਿੱਚ ਅੱਜ 2 ਸਾਲ ਦਾ ਕਾਮਯਾਬੀ ਹੈ ਸਾਡੀ ਸਰਕਾਰ ਦੀ ਔਰ ਦਿੱਲੀ ਦੇ ਵਿੱਚ ਜਿਹੜੀ ਪਿਛਲੇ 10 ਸਾਲ ਦੀ ਸਰਕਾਰ ਦੀ ਕਾਮਯਾਬੀ ਹੈ, ਉਹ ਉਹਦੇ ਬਾਰੇ ਵੀ ਗੱਲ ਕਰੂਗੇ ਔਰ ਆਮ ਆਦਮੀ ਪਾਰਟੀ ਦਾ ਵਿਜ਼ਨ ਕਿੱਡਾ ਵੱਡਾ ਆਪਣੇ ਦੇਸ਼ ਲਈ, ਇਹਦੇ ਬਾਰੇ ਵੀ Arvind Kejriwal ਸਾਹਿਬ ਚਾਨਣਾ ਪਾਊਗੇ।
ਤੇ ਸਰ, Hoshiarpur constituency ਲੋਕ ਸਭਾ ਦੀ ਵੋਟਰਸ ਨੂੰ ਕੀ ਅਪੀਲ ਹੈ, ਆਮ ਆਦਮੀ ਪਾਰਟੀ ਦੇ ਲੀਡਰਸ ਨੂੰ, ਉਹਨਾਂ ਦੇ ਵਲੰਟੀਅਰਸ ਨੂੰ ਕੀ ਅਪੀਲ ਹੈ ਕੱਲ੍ਹ ਵਾਸਤੇ?
ਮੇਰੀ ਸਾਰੇ ਵਲੰਟੀਅਰਸ ਨੂੰ ਇਹ ਅਪੀਲ ਹੈ ਵੀ ਭਾਰੀ ਗਿਣਤੀ ਦੇ ਵਿੱਚ ਉੱਥੇ ਪਹੁੰਚਣ ਸਾਰਾ, ਔਰ ਨਾਲ ਨਾਲ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਮ ਆਦਮੀ ਪਾਰਟੀ ਨੂੰ 1 ਜੂਨ ਨੂੰ 5 ਨੰਬਰ ਬਟਨ, ਝਾੜੂ ਦਾ ਬਟਨ ਦਬਾ ਕੇ, ਜਿੱਦਾਂ 2022 ਦੇ ਵਿੱਚ ਆਪਾਂ, ਤੁਸੀਂ ਐਮਐਲਏ ਵੇਲੇ ਸਾਨੂੰ ਕਾਮਯਾਬ ਕੀਤਾ ਸੀ, ਅੱਜ 2 ਸਾਲ ਦੇ ਵਿੱਚ ਲਗਾਤਾਰ ਮੈਂ ਵੀ ਲੋਕਾਂ ਦੇ ਵਿੱਚ ਰਹਿ ਰਿਹਾ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਜਿਹੜੇ ਸਾਡੇ ਕੈਂਡੀਡੇਟ ਹੈ, ਉਹ ਵੀ ਬਹੁਤ ਮਿਲਣਸਾਰ ਸ਼ਖਸੀਅਤ ਦੇ ਮਾਲਕ ਹੈ। ਅੱਜ ਅਸੀਂ ਉਹਨਾਂ ਨੂੰ ਸਾਰਿਆਂ ਨੇ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਪਾਰਲੀਮੈਂਟ 'ਚ ਭੇਜਣਾ। ਧੰਨਵਾਦ।